ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਲੰਗ, ਜ਼ਿਲ੍ਹਾ ਨੂੰ ਵੀਰੇ ਪਟਿਆਲਾ ਪੈ ਜਾਂਦਾ, ਇਹ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਵੀਰੇ ਪਟਿਆਲੇ ਤੋਂ। ਤੇ ਬਾਈ ਅਵਤਾਰ ਸਿੰਘ ਦੇ ਘਰ ਇੱਕ ਮੱਝ ਵਿਕਾਊ ਆ ਬਾਈ ਜੀ। ਤੀਜਾ ਸੂਆ ਸੂਣਾ ਵੀਰੇ ਮੱਝ ਨੇ, ਤੇ ਦੂਜੇ ਸੂਏ ਵੀਰੇ ਇਹਦੀ ਪੰਦਰਾਂ ਕੁ ਲੀਟਰ ਦੁੱਧ ਦੀ ਕੰਪੈਸਿਟੀ ਸੀ, ਪੰਦਰਾਂ ਲੀਟਰ ਬਾਈ ਦੇ ਦੁੱਧ ਚੋਇਆ ਦੂਜੇ ਸੂਏ। ਘਰ ਦੀ ਮੱਝ ਹੈ ਵੀਰੇ। ਥਣਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ ਵੀਰੇ, ਬਹੁਤ ਸਾਫ਼ ਆ ਵੀਰੇ ਥੱਲੋਂ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ। ਤੇ ਬਾਈ ਨੇ ਇਹਦੀ ਡਿਮਾਂਡ ਵੀਰੇ ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਰੱਖੀ ਆ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਦੇਖ ਸਕਦੇ ਹੋ ਤੁਸੀਂ, ਸਿੰਗ ਥੋੜ੍ਹੇ ਖੁੱਲ੍ਹੇ ਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਰੱਖੀ ਆ ਬਾਈ ਨੇ, ਵਿੱਚੋਂ ਥੋੜ੍ਹਾ ਬਹੁਤਾ ਮਾਣ ਕੀਤਾ ਜਾਊਗਾ ਮੌਕੇ 'ਤੇ। ਤੋਰਾ ਤੁਸੀਂ ਵੇਖ ਸਕਦੇ ਹੋ ਵੀਰੇ ਮੱਝ ਦਾ, ਹਜੇ ਵੀਰੇ ਪੰਜ ਸੱਤ ਦਿਨਾਂ ਦੀ ਮੱਝ ਕੱਚੀ ਆ। ਦੇਖ ਸਕਦੇ ਹੋ ਬਾਈ ਜੀ ਤੁਸੀਂ, ਤੋਰਾ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਵੀਰੇ ਮੱਝ। ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ। ਪੰਦਰਾਂ ਕੁ ਲੀਟਰ ਦੁੱਧ ਦੀ ਕਪੈਸਿਟੀ ਸੀਗੀ ਬਾਈ। ਤੋਰਾ ਦੇਖ ਸਕਦੇ ਹੋ। ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗੇ ਤਾਂ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਇਹਦਾ ਵੀਰੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।